ਚਾਰ ਸੌ ਸਾਲ ਪੁਰਾਣੀਆਂ ਗੁਫਾਵਾਂ ਜੀ ਇਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ। ਦੇਖੋ ਹੁਣ ਕਿਵੇਂ ਮਿੱਟੀ ਨਾਲ ਭਰ ਚੁੱਕੀਆਂ, ਪਰ ਇੱਥੇ ਜਿਹੜੇ ਬਾਬਾ ਜੀ ਰਹਿੰਦੇ ਆ, ਸੇਵਾਦਾਰ ਨੇ, ਤੇ ਉਹਨਾਂ ਨੇ ਜਿਹੜੀ ਇੱਕ ਗੁਫਾ ਨੂੰ ਪੱਕਾ ਕਰ ਰੱਖਿਆ ਹੈਗਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਜਿਹੜੀਆਂ ਗੁਫਾਵਾਂ ਚਾਰ ਸੌ ਸਾਲ ਪੁਰਾਣੀਆਂ, ਤਾਂ ਆਜੋ ਕਰਦੇ ਆ ਬਾਬਾ ਜੀ ਨਾਲ ਗੱਲਬਾਤ। ਸਾਰੀ ਜਾਣਕਾਰੀ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੇਵਾਂਗੇ। ਸ਼ੇਅਰ ਕਰ ਦਿਓ ਜੀ, ਤੇ ਇਹਨਾਂ ਨੂੰ ਸੰਭਾਲਣ ਦੀ ਬਹੁਤ ਜ਼ਰੂਰਤ ਆ ਜੀ।
ਇਹ ਜਿਹੜੀ ਗੁਫਾ ਨਾ,
ਹਾਂਜੀ ਹਾਂ।
ਇਹ ਅਸੀਂ ਪੱਕੀ ਆਪ ਕਰਾਈ ਹੈ।
ਠੀਕ ਹੈ ਜੀ।
ਇਹ ਦੋ ਲੱਖ ਰੁਪਈਆ ਦਾ ਤੇ ਲੱਗਾ ਇਸ ਗੁਫਾ ਤੇ।
ਅੱਛਾ ਜੀ।
ਇਹ ਜਿਹੜੀ ਉਧਰੋਂ ਤੁਸੀਂ ਉੱਪਰ ਦੇਖ ਕੇ ਆਏ, ਉੱਥੋਂ ਗੁਫਾ ਇੱਥੇ ਆਉਂਦੀ ਹੈ।
ਹਾਂਜੀ।
ਥੱਲੇ ਉਹ ਸੌ ਮੀਟਰ ਲੰਬੀ ਹੈ, ਚਾਲੀ ਫੁੱਟ ਉੱਚੀ ਸੀ।
ਜੀ। ਜੀ।
ਹੁਣ ਉਹਦੇ ਨੂੰ ਕਿ ਉੱਧਰ ਡਿੱਗ ਪਈ ਦੋਨੇ ਪਾਸੇ, ਬਰਸਾਤ ਨਾਲ ਹੁਣ ਸਾਫ਼ ਕਰਾਵਾਂਗੇ। ਕੋਈ ਸਾਨੂੰ ਕੋਈ ਸਰਕਾਰ ਜਾਂ ਕੋਈ ਕੋਈ ਮਦਦ ਨਹੀਂ ਹੈਗੀ, ਅਸੀਂ ਆਪ ਹੀ ਕਰਾਉਂਦੇ ਹਾਂ।
ਜੀ।
ਇਹ ਪੱਕੀ ਅਸੀਂ ਕਰਾਈ ਤੇ ਦਸ ਫੁੱਟ ਪਿੱਛੇ ਛੱਡ ਕੇ ਦੀਵਾਰ ਕੀਤੀ ਹੈ।
ਜੀ। ਅੱਛਾ ਜੀ।
ਹਾਂ, ਇਹ ਗੁਫਾ ਆਰ ਪਾਰ ਨਿਕਲਦੀ।
ਇਹ ਆਰ ਪਾਰ ਨਿਕਲਦੀਆਂ ਸੀ?
ਕਿਹਦਾ ਦਰ ਇੱਕ ਬੂਹਾ ਇਹਦਾ ਉੱਧਰ ਸੀਗਾ, ਇੱਕ ਆਦਨ ਕਿ ਉਹ ਸਾਹਮਣੇ ਆਉਂਦਾ।
ਜੀ। ਜੀ।
ਹਾਂ, ਉਹ
ਚਾਰ ਸੌ ਸਾਲ ਪੁਰਾਣੀ।
ਹਾਂ।
ਠੀਕ ਹੈ ਜੀ। ਅਤੇ ਇਹ ਪਤਾ ਕਿਵੇਂ ਲੱਗੇ ਬਾਬਾ ਕਿ ਬਹੁਤ ਪਹਿਲਾਂ ਦਾ ਹੀ ਸੀਗਾ ਇਹ ਵੀ ਇੱਥੇ ਬਾਅਦ ਵਿੱਚ ਕਈ ਨਹੀਂ ਪਤਾ ਲੱਗਾ?
ਇਹ ਜਿਹੜੇ ਸਾਡੇ ਬਾਬਾ ਜੀ ਜਿਨ੍ਹਾਂ ਨੇ ਉਹਨੂੰ ਕਿ ਜਿਨ੍ਹਾਂ ਦਾ ਤਪਸਥਾਨ ਹੈ, ਸੰਤ ਬਾਬਾ ਚਾਂਦੀ ਰਾਮ ਸਿੰਘ ਜੀ ਬੇਦੀ ਮਹਾਰਾਜ, ਇਹ ਮਾਤਾ ਕ੍ਰਿਸ਼ਨ ਕੌਰ ਜੀ, ਉਹਨਾਂ ਦਾ ਤਪਸਥਾਨ ਆ।
ਜੀ। ਜੀ।
ਉਹਨਾਂ ਨੇ ਉਹਦੇ ਨੇ ਇੱਥੇ ਤਪ ਕੀਤਾ।
ਅੱਛਾ, ਇਸੇ ਜਗ੍ਹਾ 'ਤੇ।
ਹਾਂ, ਇੱਥੇ ਉੱਪਰ ਗੁਫਾ 'ਚ ਪੰਜ ਸਾਲ ਉੱਪਰ ਹੀ ਰਹੇ ਹੈ।
ਜੀ।
ਉਹਨਾਂ ਨੇ ਉਹਨੂੰ ਕੀ ਦੱਸਿਆ ਸੀ ਵੀ ਇੱਕੀਵੀਂ ਸਦੀ 'ਚ ਜਾ ਕੇ ਪ੍ਰਗਟ ਹੋਊਗੀ ਗੁਫਾ, ਪਹਿਲਾਂ ਕਿਸੇ ਨੂੰ ਨਹੀਂ ਦੱਸਣਾ।
ਜੀ।
ਅਸੀਂ ਕਿਸੇ ਨੂੰ ਨਹੀਂ ਦੱਸਿਆ, ਇਹ ਆਪਣੇ ਆਪ ਹੀ ਇਹਦੇ ਨੂੰ ਕਿ ਟੀ ਵੀ ਵਾਲੇ ਆਏ, ਆਪਣੇ ਆਪ ਹੀ ਅਖਬਾਰ ਵਾਲੇ। ਇਹ ਸਥਾਨ ਜਿਹੜਾ ਹੈਗਾ ਦੁਨੀਆ 'ਚ ਇਕੱਲਾ ਹੈ।
ਹਾਂਜੀ।
ਇਸ ਸਥਾਨ 'ਤੇ ਤੁਸੀਂ ਆਏ ਹੋ, ਤੁਹਾਡੇ ਪਿਛਲੇ ਕਰਮ ਖਤਮ ਹੋ ਗਏ, ਨਵੇਂ ਸ਼ੁਰੂ ਹੋਣੇ ਹੈ।
ਅੱਛਾ ਜੀ।
ਇਹ ਹੈ ਤੇ ਜਿੱਦਾਂ ਵਾਲਮੀਕ ਮਹਾਰਾਜ ਨੇ ਰਮਾਇਣ ਲਿਖੀ ਸੀ, ਉਹ ਤੋਂ ਸਾਡੇ ਕੋਲ ਲਿਖਤ ਆ ਸਾਰਾ ਕੁਛ।
ਜੀ।
ਉਹ ਜਿਹੜਾ ਉੱਪਰ ਝੰਡਾ ਤੁਸੀਂ ਦੇਖ ਕੇ ਆਏ ਨਾ, ਉਹ ਹਿੰਦੁਸਤਾਨ 'ਤੇ ਉਹ ਲੱਗਣਾ ਝੰਡਾ, ਉਹ ਤਿਰੰਗਾ ਉੱਤਰ ਜਾਏਗਾ।
ਜੀ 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 ਜੀ। ਠੀਕ ਹੈ ਜੀ।
ਇਹ ਨੂੰ ਉਹ ਸਥਾਨ ਆ ਇੱਥੇ ਨੂੰ ਕਿ ਇੱਥੋਂ ਇੱਥੋਂ ਲਾਹੌਰ ਤੋਂ ਸੜਕ ਸਿੱਧੀ ਆਉਂਦੀ ਸੀ, ਜਿਹੜੀ ਉਹ ਕਿਲ੍ਹੇ 'ਤੇ ਉੱਥੇ ਜਾਂਦੀ, ਜੇ ਨਿਸ਼ਾਨ ਸਾਹਿਬ ਦੇਖ ਕੇ ਆਏ ਨਾ ਤੁਸੀਂ ਮਹਾਰਾਜਾ ਰਣਜੀਤ ਸਿੰਘ ਦਾ।
ਹਾਂਜੀ। ਹਾਂਜੀ ਹਾਂਜੀ, ਉਹ ਪਿੱਛੇ, ਹਾਂਜੀ।
ਹਾਂ, ਬਸ ਉਹ ਇਹ ਨੇ।
ਜੀ, ਇਹ ਰਸਤੇ 'ਚ ਮਤਲਬ ਗੁਫਾਵਾਂ ਸੀ।
ਹਾਂ, ਇਹ ਗੁਫਾਵਾਂ, ਇਹ ਇਹਨੂੰ ਕਿ ਜੰਗ ਇੱਥੋਂ ਹੀ ਜਾਂਦੇ ਬੰਦਾ ਸਿੰਘ ਬਹਾਦਰ ਜਾਂਦੇ ਸੀ।
ਠੀਕ ਹੈ।
ਇਹ ਖਾਲਸਾ ਰਾਜ ਦਾ ਝੰਡਾ ਜੀ?
ਹਾਂਜੀ।
ਅੱਛਾ ਜੀ।
ਜੀ।
ਤੇ ਤੁਹਾਡਾ ਪਰਿਵਾਰੀ ਜਿਵੇਂ ਚਾਂਦੀ ਰਾਮ ਜੀ, ਉਹਨਾਂ ਉਹ ਕਦੋਂ ਹੋਏ ਆ ਜੀ, ਕਿਹੜੇ ਸਾਲਾਂ ਦੇ ਵਿੱਚ?
ਹਾਂਜੀ, ਉਹ ਉਹਦੇ ਨੂੰ ਕਿ ਉਹਨਾਂ ਨੇ ਨੜਿਨਵੇਂ ਸਰੀਰ ਛੱਡਿਆ।
ਉੱਨੀ ਸੌ ਨੜਿਨਵੇਂ ਜੀ?
ਹਾਂਜੀ।
ਅੱਛਾ ਅੱਛਾ, ਠੀਕ ਹੈ ਜੀ।
ਹਾਂ,
ਤੇ ਪਹਿਲਾਂ ਤੋਂ ਮਤਲਬ ਉਹਨਾਂ ਨੂੰ ਇਹ ਗੱਲ ਧਿਆਨ ਦੇ ਵਿੱਚ ਸੀ ਗੁਫਾਵਾਂ ਬਾਰੇ?
ਉਹਨਾਂ ਨੂੰ ਆਕਾਸ਼ਬਾਣੀ ਹੋਈ ਸੀ ਇੱਥੇ ਆਉਣ ਦੀ।
ਅੱਛਾ ਜੀ।
ਸਾਡਾ ਪਿੰਡ ਲੁਧਿਆਣੇ ਕੋਲ ਆ, ਪਿੰਡ ਕਾਕੋਵਾਲ, ਉੱਥੋਂ ਰਹਿੰਦੇ।
ਅੱਛਾ ਜੀ।
ਉੱਥੇ ਸਾਡੇ ਇਹਦੇ ਨੂੰ ਕਿ ਤਪਸਥਾਨ ਬਣਿਆ।
ਉੱਥੋਂ ਇੱਥੇ ਹੋਏ ਹੁਕਮ ਹੋਇਆ, ਇੱਥੇ ਆਏ। ਇੱਥੇ ਆ ਕੇ ਫਿਰ ਇਹਨਾਂ ਨੇ ਗੁਫਾ ਸਾਫ਼ ਕਰਾਈਆਂ, ਕੱਢੀਆਂ। ਜੰਗਲ ਦੇ ਵਿੱਚ ਗੁਫਾ ਸੀ, ਕੋਈ ਆਉਂਦਾ ਨਹੀਂ ਸੀ।
ਜੀ।
ਉਹਨਾਂ ਨੇ ਇਹ ਕਰਾਇਆ ਸਾਰਾ ਗੁਫਾ।
ਜੀ।
ਇੱਥੋਂ ਇਹਨਾਂ ਤੋਂ ਪਹਿਲਾਂ ਸੰਤ ਸੁੰਦਰ ਦਾਸ ਜੀ ਰਹਿੰਦੇ ਸੀ ਸੰਤਾਲੀ ਤੋਂ ਪਹਿਲਾਂ, ਉਹ ਪੰਜਾਹ ਸਾਲ ਇੱਥੇ ਰਹੇ ਆ।
ਅੱਛਾ ਜੀ। ਜੀ।
ਉਹ ਚਲੇ ਗਏ, ਉਹਨਾਂ ਤੋਂ ਬਾਅਦ ਫਿਰ ਇਹ ਰਹੇ ਬਾਬਾ ਜੀ।
ਜੀ, ਅਤੇ ਜਿਹੜਾ ਖੂਹ ਆ ਜੀ ਉਹ ਪੁਰਾਣਾ ਸਾਈਡ?
ਖੂਹ ਥੱਲੇ ਹੈਗਾ ਖੂਹ, ਹੁਣ ਤਾਂ ਇੱਕ ਖੂਹ ਤਾਂ ਅਸੀਂ ਉੱਪਰ ਢੱਕ ਦਿੱਤਾ, ਨਲਕਾ ਲੱਗਾ।
ਹਾਂਜੀ।
ਇੱਕ ਖੂਹ ਜਿਹੜਾ ਉਹਨੂੰ ਕਿ ਉਹ ਹਲਟੀ ਲੱਗੀ ਉਹਦੇ 'ਤੇ, ਹਲਟੀ ਲੱਗੀ, ਹਲਟੀ ਚੱਲਦੀ ਹੈ।
ਹਲਟੀ ਲੱਗੀ ਹੋਈ, ਹਾਂਜੀ। ਉਹ ਵੀ।
ਉਹ ਹਲਟੀ ਇਹਦੇ ਨੂੰ ਕਿ ਅਸੀਂ ਜਦੋਂ ਕੋਈ ਟਿੰਡਾਂ ਖਰਾਬ ਹੁੰਦੀਆਂ ਨਵੀਂ ਪਵਾ ਦਿੰਦੇ ਹਾਂ।
ਜੀ।
ਖੂਹ ਜਿਹੜਾ ਹੁਣ ਉੱਚਾ ਕਰਾਇਆ, ਹੁਣ ਉਹਨੂੰ ਕਿ ਖੂਹ 'ਤੇ ਪੈਸੇ ਲਾਏ ਆ, ਪੰਜਾਹ ਹਜ਼ਾਰ ਰੁਪਈਆ ਖੂਹ 'ਤੇ ਲੱਗਾ।
ਜੀ ਜੀ ਜੀ। ਜੀ ਜੀ ਜੀ।
ਟਿੰਡਾਂ ਵੀ ਉਹਦੇ ਨੂੰ ਕਿ ਨਵੀਆਂ ਪਵਾਈਆਂ ਉਹਨਾਂ ਨੇ।
ਅੱਛਾ, ਇੱਥੇ ਮੈਨੂੰ ਲੱਗਦਾ ਵੀਡੀਓ ਵੀ ਕਾਫੀ ਪੈ ਗਈਆਂ ਹੈ ਨਾ ਬਾਬਾ ਜੀ?
ਇੱਥੇ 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 ਸਭ ਤੋਂ ਪਹਿਲਾਂ ਫਿਲਮ ਬਣੀ ਚਾਰ ਸਾਹਿਬਜ਼ਾਦੇ, ਉਹਦੇ 'ਚ ਓਮਪੁਰੀ ਨੇ ਕਿਹਾ ਗੁਫਾ ਬੰਦਾ ਸਿੰਘ ਬਹਾਦਰ ਰੈਲ ਮਾਜਰਾ, ਇਹ ਉਹ ਗੁਫਾ ਵਾ ਹੈਂ।
ਇੱਥੇ ਮੈਨੂੰ ਲੱਗਦਾ ਆਹ ਨਿਸ਼ਾਨ ਸਿੰਘ ਜੀ ਵੀ ਆਏ ਸੀਗੇ, ਉਹਨਾਂ ਨੇ ਵੀ ਇੱਕ ਰਿਕੁਐਸਟ। ਜੀ। ਹਾਂਜੀ। ਹਾਂਜੀ। ਜੀ।
ਉਸ ਤੋਂ ਬਾਅਦ ਫਿਰ ਨਿਸ਼ਾਨ ਸਿੰਘ ਆਸਟ੍ਰੇਲੀਆ ਵਾਲਾ ਆਇਆ, ਉਸ ਤੋਂ ਬਾਅਦ ਫਿਰ ਸਪੋਰਟਸਮੈਨ ਵਾਲੇ ਆਏ, ਉਸ ਤੋਂ ਬਾਅਦ ਫਿਰ ਡੇਲੀ ਪੋਸਟ ਵਾਲਾ ਆਇਆ, ਉਸ ਤੋਂ ਬਾਅਦ ਫਿਰ ਉਹਦੇ ਚੰਡੀਗੜ੍ਹ ਤੋਂ ਆਏ ਸੀ, ਉਹ ਆਏ ਆ।
ਜੀ। ਜੀ। ਜੀ।
ਤੋਂ ਬਾਅਦ ਇੱਕ ਸਾਜਨ ਟੀ ਵੀ ਕੈਨੇਡਾ 'ਚ ਆ, ਉਹ ਉਹਨਾਂ ਨੇ ਬਣਾਈ ਹੈ।
ਜੀ।
ਇੱਥੇ ਹਜ਼ਾਰਾਂ ਵੀਡੀਓ ਬਣ ਕੇ ਗਈਆਂ।
ਵੈਸੇ ਜੀ ਬਹੁਤ।
ਤੇ
ਇਹ ਜਿੰਨੀਆਂ ਵੀ ਤੁਸੀਂ ਵੀਡੀਓ ਦੇਖੋਗੇ ਸਾਰੀਆਂ ਦੇ ਵਿੱਚ ਮੈਂ ਹੀ ਹਾਂ, ਮੈਂ ਹੀ ਹਾਂ।
ਹਾਂਜੀ ਹਾਂਜੀ, ਬਿਲਕੁਲ ਜੀ।
ਤੈਨੂੰ ਕੋਈ ਸਾਰਿਆਂ ਨੂੰ ਕੁਝ ਦੱਸਿਆ ਸਾਰਾ ਕੁਛ।
ਤੇ ਬਾਬਾ ਜੀ, ਇਹ ਗੁਫਾਵਾਂ ਅੰਦਰੋਂ ਕੱਚੀਆਂ ਨਾ ਜੀ ਬਿਲਕੁਲ?
ਹਾਂ, ਅੰਦਰੋਂ ਕੱਚੀਆਂ, ਇਹ ਪੱਕੀ ਹੈ।
ਤੇ
ਜਿੰਨੀ ਤੁਸੀਂ ਸਰਦੀਆਂ ਨੂੰ ਇਹ ਗਰਮ ਹੁੰਦੀ ਹੈ, ਗਰਮੀਆਂ ਨੂੰ ਠੰਡੀ ਹੁੰਦੀ ਹੈ ਬਸ।
ਤੇ ਤੁਸੀਂ ਹੁਣੀ ਇਹਨਾਂ ਦੀ ਸਾਫ਼ ਸਫਾਈ ਕਰਾਉਂਗੇ ਇੱਕ ਤਾਂ, ਤੇ ਪੱਕੀਆਂ ਵੀ ਕਰਾਉਣੀਆਂ ਕਿ ਇੱਦਾਂ ਹੀ ਰੱਖਣਗੇ ਜੀ ਉਹ?
ਹਾਂਜੀ, ਸਾ ਨਹੀਂ, ਉਹ ਕਰਾਵਾਂਗੇ ਉੱਪਰ ਵਾਲੀ ਹੁਣ ਪੱਕੀ ਕਰਾਵਾਂਗੇ।
ਅੱਛਾ, ਕਰਵਾਉਂਗੇ।
ਉਹਨੇ ਹੁਣ ਸਾਡੇ ਕੋਲ ਪੈਸੇ ਹੈ ਨਹੀਂ ਨਾ, ਪੈਸੇ ਹੁਣ ਸੇਵਾ ਤਾਂ ਕੋਈ ਆਉਂਦੀ ਨਹੀਂ ਨਾ ਕੋਲ।
ਤੇ ਸਿੱਖ ਸੰਗਤਾਂ ਨੂੰ ਫਿਰ ਬੇਨਤੀ ਕਰੋਗੇ ਜੀ?
ਉਹਨੇ ਬੇਨਤੀ ਹੈ, ਮੈਂ ਕਰਦਾ, ਕੋਈ ਆਉਂਦਾ ਹੀ ਨਹੀਂ।
ਤੇ ਤੁਹਾਡਾ ਨੰਬਰ ਬੋਲ ਦਿਓ ਜੀ ਇੱਕ ਵਾਰ।
ਮੇਰਾ ਨੰਬਰ ਹੈਗਾ ਜੀ ਨੜਿਨਵੇਂ ਅਠਾਸੀ ਬਿਆਲੀ ਤਰਵੰਜਾ ਬਾਨਵੇਂ, ਕ੍ਰਿਸ਼ਨ ਸਿੰਘ ਖਾਲਸਾ ਮੇਰਾ ਨਾਮ ਹੈ।
ਤੁਹਾਡਾ ਨੰਬਰ ਹੀ ਸਕਰੀਨ 'ਤੇ ਵੀ ਲਿਖ ਦਾਂਗੇ ਅਸੀਂ, ਜੇ ਕਿਸੇ ਸਿੱਖ ਸੰਗਤ ਨੇ ਬੇ- ਮੰਗ- ਮਦਦ ਕਰਨੀ ਹੈ, ਆ ਕੇ ਮਦਦ ਕਰ ਸਕਦੇ।
ਹਾਂਜੀ, ਹਾਂ, ਜੇ ਕਿਸੇ ਨੇ ਹਾਂ ਸੇਵਾ ਕਰਨੀ ਹੈ, ਸੇਵਾ ਬਾਹਰ ਆ ਕੇ ਮਦਦ ਕਰਨ, ਜਾਂ ਮੇਰਾ ਨੰਬਰ ਆ, ਮੈਨੂੰ ਉਹਨੂੰ ਕਿ ਕੰਸਰਨ ਕਰਨ, ਮੈਂ ਆਪਣਾ ਉਹ ਦਊਂਗਾ ਨੰਬਰ, ਉਹਦੇ 'ਤੇ ਉਹਨੂੰ ਕਰਨ, ਮੈਂ ਉਹਨੂੰ ਕਿਸੇ ਕਰਾਂਗਾ।
ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਹਾਂ, ਮੈਂ ਤਾਂ ਗੁਫਾ ਸਾਫ਼ ਕਰਾਉਣੀ ਹੈ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੇਰੇ ਕੋਲ ਕੋਈ ਦੋ ਲੱਖ ਰੁਪਈਆ ਲੱਗਦਾ।
ਦੋ ਲੱਖ ਰੁਪਏ ਜੀ ਇਹ 'ਚ ਪੂਰੀ ਸਾਫ਼ ਹੋ ਜੀ ਅੰਦਰ ਤੱਕ ਹੀ?
ਹਾਂਜੀ, ਪੂਰੀ ਸਾਫ਼ ਹੋ ਜਾਣੀ ਅੰਦਰ ਤੱਕ।
ਕਿੰਨੇ ਕੁ ਟਾਈਮ ਦੇ ਵਿੱਚ ਹੋ ਜੂਗੀ ਜੀ ਇਹ?
ਇਹ ਤਾਂ ਮਹੀਨਾ ਵੀ ਨਹੀਂ ਲੱਗਣਾ।
ਅਹ ਮਹੀਨੇ 'ਚ ਹੋ ਜੂਗੀ ਜੀ?
ਹਾਂ ਹਾਂ, ਇਹ ਤਾਂ ਤੈਨੂੰ ਕਿ ਅਸੀਂ ਤਾਂ ਠੇਕਾ ਦੇ ਦੇਣਾ, ਉਹਨਾਂ ਨੇ ਸਾਫ਼ ਕਰ ਦੇਣੀ।
ਠੀਕ ਠੀਕ ਹੈ ਜੀ।
ਇਹ ਤਾਂ ਕੋਈ ਸਾਡੀ ਕੋਈ ਮਦਦ ਕਰੂਗਾ ਤਾਂ ਸਹੀ ਹੈ, ਮਦਦ ਤਾਂ ਕੋਈ ਕਰਦਾ ਨਹੀਂ।
ਨਹੀਂ, ਅਸੀਂ ਵੀ ਸਿੱਖ ਸੰਗਤਾਂ ਨੂੰ ਆਪਣੇ ਵੱਲੋਂ ਹੀ ਬੇਨਤੀ ਕਰਦੇ ਹਾਂ, ਤੁਹਾਡੇ ਵੱਲੋਂ ਹੀ ਬੇਨਤੀ ਜਾਊਗੀ।
ਹਾਂ, ਮਦਦ ਮਦਦ ਕਰੋ ਮੈਨੂੰ ਸਿੱਧੀ, ਮੇਰੇ ਨਾਲ ਕੰਸਰਨ ਕਰੇ, ਨਹੀਂ ਮੈਂ ਉਹਨੂੰ ਕਿਉਂ ਕਿਸੇ ਨੇ ਜਿਹਨੇ ਕਰਨਾ ਮੇਰੇ ਨਾਲ ਕਰੇ ਸੰਪਰਕ, ਮੇਰੇ ਨਾਲ, ਹਾਂ, ਮੇਰੇ ਨਾਲ ਸਿੱਧਾ ਸੰਪਰਕ ਕਰੇ।
ਠੀਕ ਹੈ ਜੀ। ਠੀਕ ਹੈ ਜੀ, ਤੇ ਧੰਨਵਾਦ ਜੀ, ਹੈ ਨਾ।
ਮੈਨੂੰ ਉਹਨੇ ਕਹੇ ਮੈਂ ਉਹਨੂੰ ਕੀ ਸਾਰਾ ਕੁਛ ਮੈਂ ਤਾਂ ਪੱਕੀ ਕਰਾਊਂਗਾ, ਮੈਂ ਸੜਕ ਬਣਵਾਉਣੀ ਹੈ, ਤਾਂ ਕਰਕੇ ਗੇਟ ਬਣਵਾਉਣਾ। ਕੋਈ ਹੈ ਹੀ ਨਹੀਂ, ਸਾਨੂੰ ਕੋਈ ਮਦਦ ਨਹੀਂ ਹੈਗੀ ਕਿਸੇ ਦੀ।
ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ ਜੀ।
ਹਾਂ, ਉੱਦਾਂ ਨੂੰ ਕਿ ਵੱਡੇ ਵੱਡੇ ਗੁਰਦੁਆਰਿਆਂ 'ਚ ਦਿੰਦੇ, ਇੱਥੇ ਤਾਂ ਕੋਈ ਆਉਂਦਾ ਨਹੀਂ, ਮੱਥਾ ਟੇਕਣ ਦਿੰਦਾ ਨਹੀਂ।
ਜੀ, ਕਿਉਂਕਿ ਬਹੁਤ ਹੀ ਹੈ ਨਾ ਆਪਾਂ ਵਿਰਾਸਤੀ ਹੈ ਅਤੇ ਉਹ ਹੁਣ ਮਿੱਟੀ ਭਰ ਰਹੀ ਹੈ, ਉਹ ਸਾਂਭੀਆਂ ਜਾਣ ਤਾਂ।
ਹਾਂ ਇਹ ਹਾਂ, ਇਹ ਨੂੰ ਕਿ ਸੰਤਾਂ ਦੇ ਇਹ ਦੁਨੀਆ ਦੇ ਵਿੱਚ ਜਿੱਦਾਂ ਵਾਲਮੀਕ ਮਹਾਰਾਜ ਨੇ ਰਮਾਇਣ ਲਿਖੀ ਸੀ ਨਾ ਦਸ ਹਜ਼ਾਰ ਸਾਲ ਪਹਿਲਾਂ, ਇੱਦਾਂ ਸਾਡੇ ਬਾਬਾ ਜੀ ਲਿਖਤ ਕਰ ਗਏ।
ਜੀ। ਜੀ।
ਲਿਖਤ ਆ ਸਾਡੇ ਕੋਲ, ਲਿਖਤ ਦੁਨੀਆ 'ਚ ਕਿਸੇ ਸੰਤ ਨੇ ਨਹੀਂ ਲਿਖਿਆ, ਕਿਸੇ ਨੇ ਕੋਈ ਆਦ ਨੂੰ ਕੀ ਹੈ ਨਹੀਂ। ਕੋਈ ਵੀ ਸਭ ਸੰਤ ਆਪਣੇ ਡੇਰੇ ਬਣਾਉਂਦੇ ਆ, ਆਪਣੀ ਇੰਨੀ ਸੰਗਤ ਸਾਡੇ ਕੋਲ ਆਵੇ, ਸਾਡੇ ਕੋਲ ਇਹ ਹੋਵੇ, ਮੈਨੂੰ ਦੁਨੀਆ ਮੰਨੇ, ਇਹ ਹੈ।
ਜੀ ਜੀ ਜੀ।
ਉਹਨਾਂ ਨੇ ਕਿਹਾ ਸੀ ਨਹੀਂ ਕੋਈ, ਤੁਸੀਂ ਦੇਖਿਆ ਇੱਥੇ ਅਸੀਂ ਚਾਲੀ ਸਾਲ ਬਗੈਰ ਬਿਜਲੀ ਤੋਂ ਰਹੇ ਹਾਂ।
ਹਾਂਜੀ, ਚਾਲੀ ਸਾਲ ਬਹੁਤ ਹੁੰਦੇ।
ਹਾਂ, ਹੁਣ ਦੋ ਹਜ਼ਾਰ ਦਸ 'ਚ ਲਵਾਈ ਲਾਈਟ।
ਜੀ ਜੀ ਜੀ।
ਕੋਈ ਸੜਕ ਹੈਗੀ ਇੱਥੇ ਤੁਸੀਂ ਦੇਖਦੇ ਹੋ?
ਕੋਈ ਸੜਕ ਨਹੀਂ, ਕੱਚੇ
ਕੋਈ ਸੜਕ
ਆਉਣ ਜਾਣ ਰਸਤਾ ਹੀ ਬਹੁਤ
ਰਸਤੇ।
ਨਹੀਂ, ਕੋਈ ਕੋਈ ਰਾਹ ਨਹੀਂ ਹੈਗਾ, ਕੋਈ ਕੁਛ ਨਹੀਂ।
ਮੁਸ਼ਕਿਲ ਹੈ ਜੀ।
ਹੂੰ।
ਸਾਡੇ ਜੋ ਨੂੰ ਕਿ ਤਾਂ ਹੁਕਮ ਮਹਾਰਾਜ ਦਾ ਮੰਨਣਾ, ਜੋ ਹੁਕਮ ਦੇ ਮੁਤਾਬਕ ਚੱਲਦੇ ਹਾਂ।
ਜੀ ਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।